ਕੋਲਕਾਤਾ ਵਿੱਚ ਡਾਕਟਰ ਦੇ ਨਾਲ ਬਲਾਤਕਾਰ ਤੋਂ ਬਾਅਦ ਹੋਏ ਕਤਲ ਦੀ ਧਮਾਲ ਸੁਣਾਈ ਦੇ ਰਹੀ ਹੈ ਪੰਜਾਬ ਦੇ ਵਿੱਚ। ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ ਡਾਕਟਰਾਂ ਵੱਲੋਂ ਪੀੜਤ ਨੂੰ ਇਨਸਾਫ ਦਿਵਾਉਣ ਦੇ ਲਈ ਕੀਤੀ ਗਈ ਹੜਤਾਲ। ਰੱਬ ਤੋਂ ਬਾਅਦ ਜੇਕਰ ਕਿਸੇ ਨੂੰ ਯਾਦ ਕੀਤਾ ਜਾਂਦਾ ਹੈ ਤਾਂ ਉਹ ਨੇ ਡਾਕਟਰ, ਜੋ ਕਿ ਬਿਮਾਰ ਲੋਕਾਂ ਨੂੰ ਸਿਹਤਮੰਦ ਬਣਾ ਕੇ ਆਪਣੇ ਘਰ ਵਾਪਸ ਭੇਜਦੇ ਨੇ। ਪਰ ਸਮਾਜ ਦੇ ਵਿੱਚ ਕੁਝ ਅਜਿਹੇ ਵੀ ਲੋਕ ਨੇ ਜੋ ਇਸ ਪੇਸ਼ੇ ਦੇ ਨਾਲ ਜੁੜੇ ਲੋਕਾਂ ਨੂੰ ਵੀ ਨਹੀਂ ਬਖਸ਼ ਰਹੇ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇੱਕ ਘਟਨਾ ਕਲਕੱਤਾ ਦੇ ਵਿੱਚ ਵੇਖਣ ਨੂੰ ਮਿਲੀ, ਜਿੱਥੇ ਇੱਕ ਮਹਿਲਾ ਡਾਕਟਰ ਦੇ ਨਾਲ ਬਲਾਤਕਾਰ ਕਰ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਆਕਰੋਸ਼ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਥਾਂ-ਥਾਂ ਤੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਅਤੇ ਮ੍ਰਿਤਕ ਡਾਕਟਰ ਦੇ ਲਈ ਅੱਜ ਪਠਾਨਕੋਟ ਹਸਪਤਾਲ ਦੇ ਡਾਕਟਰਾਂ ਵੱਲੋਂ ਹੜਤਾਲ ਕੀਤੀ ਗਈ ਤਾਂ ਜੋ ਮ੍ਰਿਤਕ ਡਾਕਟਰ ਨੂੰ ਇਨਸਾਫ ਮਿਲ ਸਕੇ। ਇਸ ਸੰਬੰਧੀ ਜਦ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜੋ ਘਟਨਾ ਕਲਕੱਤਾ ਵਿੱਚ ਵਾਪਰੀ ਹੈ, ਉਸ ਨਾਲ ਡਾਕਟਰਾਂ 'ਚ ਰੋਸ਼ ਹੈ। ਉਹਨਾਂ ਨੇ ਕਿਹਾ ਕਿ ਇਸ ਦੇ ਚਲਦੇ ਉਹਨਾਂ ਵੱਲੋਂ ਅੱਜ ਹੜਤਾਲ ਕੀਤੀ ਗਈ ਹੈ ਤਾਂ ਜੋ ਪੀੜਤ ਨੂੰ ਇਨਸਾਫ ਮਿਲ ਸਕੇ। ਡਾਕਟਰਾਂ ਕਿਹਾ, ਜੇਕਰ ਮ੍ਰਿਤਕ ਡਾਕਟਰ ਨੂੰ ਇਨਸਾਫ ਨਾ ਮਿਲਿਆ ਤਾਂ ਉਹਨਾਂ ਵੱਲੋਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਵੇਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਦੂਜੇ ਪਾਸੇ ਜਦ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਆਏ ਮਰੀਜ਼ਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਆਏ ਸਨ, ਪਰ ਹਸਪਤਾਲ ਵਿੱਚ ਡਾਕਟਰਾਂ ਦੀ ਹੜਤਾਲ ਹੋਣ ਦੀ ਵਜ੍ਹਾ ਨਾਲ ਉਹਨਾਂ ਨੂੰ ਬਿਨਾਂ ਇਲਾਜ ਕਰਵਾਏ ਘਰ ਵਾਪਸ ਜਾਣਾ ਪੈ ਰਿਹਾ ਹੈ। ਮਰੀਜ਼ਾਂ ਕਿਹਾ ਕਿ ਹਸਪਤਾਲ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜੇਕਰ ਅਜਿਹਾ ਕੁਝ ਹੁੰਦਾ ਹੈ ਤਾਂ ਲੋਕਾਂ ਨੂੰ ਇੱਕ ਦਿਨ ਪਹਿਲਾਂ ਸਮਾਚਾਰ ਪੱਤਰਾਂ ਰਾਹੀਂ ਦੱਸ ਦੇਣਾ ਚਾਹੀਦਾ ਹੈ ਤਾਂ ਜੋ ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਹਾਂ ਸਰ, ਅੱਜ ਸਟ੍ਰਾਈਕ ਕੀਤੀ ਗਈ ਡਾਕਟਰਾਂ ਵੱਲੋਂ, ਕੀ ਕਹਿਣਾ?
ਅ, ਅੱਜ ਅਸੀਂ ਪੀਸੀਐਮਐਸ ਐਸੋਸੀਏਸ਼ਨ ਨੇ ਪੂਰੇ ਪੰਜਾਬ ਵਿੱਚ ਸਟ੍ਰਾਈਕ ਕੀਤੀ ਹੋਈ ਹੈ। ਜਿਹੜਾ ਬੰਗਾਲ ਵਿੱਚ ਰੇਪ ਕੇਸ ਹੋਇਆ ਇੱਕ ਡਾਕਟਰ ਦੇ ਨਾਲ, ਬੜੀ ਹੀ ਮਤਲਬ ਮੰਦਭਾਗੀ ਘਟਨਾ ਜਿਹੜੀ ਆ, ਉਹ ਸੁਣਨ 'ਚ ਹੀ ਬੜੀ ਸ਼ਰਮਨਾਕ ਲੱਗਦੀ ਹੈ। ਸਾਡੀਆਂ ਜਿਹੜੀਆਂ ਮੈਡੀਕਲ ਸੇਵਾਵਾਂ ਹੁੰਦੀਆਂ ਆ, ਪੂਰੀ ਦੁਨੀਆ ਵਿੱਚ, ਸਾਡੇ ਭਾਰਤ ਵਿੱਚ ਵੀ ਚੌਵੀ ਸੱਤ ਚੱਲਦੀਆਂ ਆ। ਇੱਥੇ ਵੀ ਸਾਡੀਆਂ ਅ, ਸਾਡੇ ਨਾਲ ਦੇ ਸਬੋਰਡੀਨੇਟ ਜਿਹੜੀਆਂ ਫੀਮੇਲ ਸਟਾਫ ਹੈ, ਦਿਨ ਰਾਤ ਇੱਥੇ ਕੰਮ ਕਰਦਾ ਹੈ। ਰਾਤ ਨੂੰ ਕਈ ਮੈਡੀਕਲ ਸਟਾਫ ਸਾਡਾ ਡਿਊਟੀ ਤੇ ਹੁੰਦਾ ਹੈ, ਪੈਰਾਮੈਡੀਕਲ ਸਟਾਫ ਹੁੰਦਾ ਹੈ। ਇਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਕਿਹਦੀ ਹੈ? ਅਸੀਂ ਹੁਣ ਸਾਡੇ ਵੀ ਇੱਥੇ ਨਿੱਤ ਮਤਲਬ ਐਮਰਜੈਂਸੀ ਦੇ ਵਿੱਚ ਕੋਈ ਨਾ ਕੋਈ ਦੁਰਘਟਨਾ ਇਹੋ ਜਿਹੀ ਹੋਈ ਰਹਿੰਦੀ ਹੈ। ਚਲੋ ਇਹ ਰੱਬ ਦਾ ਸ਼ੁਕਰ ਹੈ ਕਿ ਕੋਈ ਐਡੀ ਵੱਡਾ ਮਤਲਬ ਕਿਸੇ ਦਾ ਜੋ ਇਹ ਬੰਗਾਲ 'ਚ ਘਟਨਾ ਹੋਈ ਹੈ, ਇੱਦਾਂ ਦੀ ਨਹੀਂ ਹੋਈ, ਪਰ ਸਾਡੀਆਂ ਵੀ ਇੱਥੇ ਜਿਹੜੀਆਂ ਮੈਡੀਕਲ ਸਟਾਫ ਜਿਹੜਾ ਨਾਈਟ 'ਚ ਡਿਊਟੀ ਤੇ ਹੁੰਦਾ ਹੈ, ਉਹ ਬਿਲਕੁਲ ਵੀ ਸੁਰੱਖਿਅਤ ਨਹੀਂ ਹੈ। ਸਾਡੇ ਸਿਵਲ ਹਸਪਤਾਲ 'ਚ ਵੀ ਅਸੀਂ ਇੱਥੇ ਦੇਖੀਏ ਤੇ ਸਾਡੇ ਕਈ ਇੰਸੀਡੈਂਟਸ ਅਸੀਂ ਹੁਣ ਤੱਕ ਸਾਨੂੰ ਦੇਖਣ ਨੂੰ ਮਿਲ ਗਏ, ਕਈ ਅਸੀਂ ਨਜ਼ਰਅੰਦਾਜ਼ ਵੀ ਕਰੀਦੇ ਹੈ, ਕਈ ਅਸੀਂ ਐਡਮਿਨਿਸਟ੍ਰੇਸ਼ਨ ਦੀ ਧਿਆਨ 'ਚ ਵੀ ਲਿਆਈਦੇ ਹੈ, ਪਰ ਅੱਜ ਤੱਕ ਸਾਨੂੰ ਕਦੀ ਵੀ ਮਤਲਬ ਹੁਣ ਤੱਕ ਕੋਈ ਵੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਨਹੀਂ ਹੋ ਪਾਏ, ਜਿਹੜੇ ਕਿ ਇੱਕ ਵਰਕ ਪਲੇਸ ਤੇ ਇੱਕ ਲੇਡੀਜ਼ ਲਈ ਇੱਕ ਚੰਗਾ ਮਾਹੌਲ ਜਾਂ ਇੱਕ ਚੰਗਾ ਕੰਮ, ਜੇ ਉਹਨੂੰ ਹਮੇਸ਼ਾ ਆਪਣੀ ਸਿਕਿਉਰਿਟੀ ਦੀ ਹੀ ਟੈਨਸ਼ਨ ਰਹੇਗੀ ਤੇ ਉਹ ਕੰਮ ਆਪਣਾ ਆਊਟਪੁੱਟ ਚੰਗਾ ਦੇ ਹੀ ਨਹੀਂ ਸਕਦੀ। ਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਕਿਰਪਾ ਕਰਕੇ ਮੈਡੀਕਲ ਫਰਟਰਨਿਟੀ ਨੂੰ ਬਚਾਓ ਔਰ ਸਾਡੇ ਜਿਹੜੀਆਂ ਇੱਥੇ ਲੇਡੀ ਸਟਾਫ, ਫੀਮੇਲ ਸਟਾਫ ਕੰਮ ਕਰਦਾ ਹੈ, ਉਹਦੇ ਵਾਸਤੇ ਇੱਕ ਸੁਰੱਖਿਅਤ ਮਾਹੌਲ ਪੈਦਾ ਕੀਤਾ ਜਾਵੇ।
ਸਰ, ਕੀ ਨਾਂ ਜੀ ਤੁਹਾਡਾ?
ਅਸ਼ਵਨੀ ਕੁਮਾਰ ਸਰ। ਅਸੀਂ ਸਰ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਪਰਸੋਂ ਚੌਥ ਦਾ ਲਟਕਾਇਆ ਹੈ ਤੇ ਅੱਜ ਅਸੀਂ ਆਏ ਹਾਂ, ਦਸ ਵਜੇ ਬੁਲਾਇਆ ਸਾਨੂੰ, ਦਸ ਵਜੇ ਆਈ ਆ ਚੁੱਕੇ ਹਾਂ ਤੇ ਪਰ ਇਹਨਾਂ ਨੇ ਹੜਤਾਲ ਕੀਤੀ ਹੈ ਡਾਕਟਰ ਸਾਹਿਬ ਨੇ, ਸਾਨੂੰ ਅੱਜ ਬੁਲਾਏ। ਕੱਲ੍ਹ ਵੈਸੇ ਪੰਦਰਾਂ ਅਗਸਤ ਦੀ ਛੁੱਟੀ ਸੀ ਤੇ ਪਰਸੋਂ ਫਿਰ ਛੁੱਟੀ ਹੋਣੀ, ਕੱਲ੍ਹ ਸ਼ਨੀਵਾਰ ਹਾਫ ਡੇ ਹੋਣਾ ਤੇ ਸਾਨੂੰ ਅੱਜ ਤੋਂ ਬੁਲਾਇਆ ਤੇ ਪਰ ਅੱਜ ਕੰਮ ਨਹੀਂ ਹੋਇਆ ਸਾਡਾ।
ਕੀ ਗੱਲਬਾਤ ਕੀ ਹੈਗੀ ਤੁਹਾਡੇ ਪੇਸ਼ੈਂਟ ਨੂੰ?
ਆ ਕਹਿੰਦੇ ਨਾ ਪੇਟ ਦੇ ਵਿੱਚ ਪਾਣੀ ਨਾ ਭਰੋ ਗਿਆ ਤੇ ਅੱਜ ਲੋ ਕਿਹਾ ਸੀ ਉਹਨਾਂ ਨੇ ਕਿ ਪਾਣੀ ਨਿਕਲ ਜਾਏਗਾ ਅੱਜ ਪੇਟ। ਸਾਰੇ ਅਸੀਂ ਟੈਸਟ ਟੁਸਟ ਕਰਵਾ ਲਏ ਦੇ ਆ ਤੇ ਅੱਜ ਦੀ ਡੇਟ ਦਿੱਤੀ ਸਾਨੂੰ ਤੇ ਅੱਜ ਸਟ੍ਰਾਈਕ ਤੇ ਆ, ਇਸ ਕਰਕੇ ਸਾਡਾ ਹਾਲੇ ਕੰਮ ਨਹੀਂ ਹੋ ਪਾਇਆ। ਅਸੀਂ ਡਾਕਟਰ ਦੇ ਗੇਟ ਦੇ ਬਾਹਰ ਖੜੇ ਆ, ਅਸੀਂ ਵੇਟ ਕਰ ਰਹੇ ਹਾਂ।
ਕੀ ਡਾਕਟਰ ਵੱਲੋਂ ਕੀ ਕਿਹਾ ਗਿਆ?
ਡਾਕਟਰ ਜੀ ਇਹੀ ਕਹਿੰਦੇ ਆ ਕਿ ਹਾਲੇ ਹੜਤਾਲ ਦੀ ਚਲੇ ਗਈ ਹੈ, ਹੜਤਾਲ ਜਦੋਂ ਖਤਮ ਹੋਏਗੀ ਤਾਂ ਫਿਰ ਕਰਾਂਗੇ ਇਹਦਾ ਇਲਾਜ, ਪਰ ਜ਼ਿਆਦਾ ਸੀਰੀਅਸ ਹੈਗੇ ਆ, ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ।